ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਖੀ ਅੱਠਵੀਂ। ਦੋਹਰਾ। ਸ਼੍ਰੀ ਗੁਰੂ ਜੀ ਕੇਸਗੜ੍ਹ ਬੈਠੇ ਮੱਧਿਆ ਦੀਵਾਨ, ਗਿਆਨੀ ਧਿਆਨੀ ਚਰਨ ਕੋ ਸੇਵੋ ਬਹੁ ਗੁਣਵਾਨ। ਹੱਥ ਜੋੜ ਕੇ ਸਿੰਘਾਂ ਨੇ ਅਰਜ਼ ਕਰੀ, ਜੀ ਸੱਚੇ ਪਾਤਸ਼ਾਹ, ਅਰਦਾਸੀਆਂ ਅਰਦਾਸ ਕਰੀ। ਸ਼੍ਰੀ ਗੁਰੂ ਗਰੀਬ ਨਿਵਾਜ ਜੀ ਨਾਲੇ ਹੁਕਮ ਹੈ, ਕੇਸਾਂ ਸਵਾਸਾਂ ਦਾ ਸਹਾਈ ਸ਼੍ਰੀ ਵਾਹਿਗੁਰੂ, ਔਰ ਨਾਲੇ ਆਖੀਦਾ ਹੈ ਕੇਸ ਗੁਰੂ ਕੀ ਮੋਹਰ ਹਨ। ਤਾਂ ਬਚਨ ਹੋਇਆ, ਹੇ ਸਿੱਖੋ ਪਿਆਰਿਓ, ਕੇਸ ਸਭ ਕੋਈ ਰੱਖਦਾ ਸੀ। ਰਾਜੇ ਮੱਕਰ ਦਾ ਰਾਜ ਸੀ, ਪਰਜਾ ਕੋ ਕੋਈ ਹੁਕਮ ਕਰੇ, ਕੰਮ ਕਹੇ, ਕੋਈ ਨਾ ਮੰਨੇ। ਤਬ ਰਾਜੇ ਨੇ ਬਹੁਤ ਲੋਗੋਂ ਕੋ ਕੈਦ ਕੀਆ। ਤਾਂ ਸਾਰਿਆਂ ਰਲ ਕੇ ਪਰਮੇਸ਼ਰ ਪਾਸ ਫਰਿਆਦ ਕਰੀ ਕਿ ਹੇ ਦੀਨਾਨਾਥ, ਰਾਜਾ ਔਰ ਰਾਜੇ ਕੇ ਨੌਕਰ ਅੰਧੇ ਹੋ ਜਾਣ ਅਤੇ ਅਸੀਂ ਕੈਦੋਂ ਛੁੱਟੀਏ। ਤਦੋਂ ਪਰਮੇਸ਼ਰ ਨੇ ਫਰਿਆਦ ਸੁਣੀ ਔਰ ਰਾਜੇ ਨੇ ਜੋਤਸ਼ੀ ਪਾਸੋਂ ਪੁੱਛਿਆ ਕਿ ਪਰਜਾ ਦਾ ਤੇਜ ਕਿਵੇਂ ਘਟੇ? ਤਾਂ ਜੋਤਸ਼ੀ ਨੇ ਵਿਚਾਰ ਕੇ ਆਖਿਆ ਕਿ ਹੇ ਰਾਜਾ, ਪਰਜਾ ਦੇ ਕੇਸ ਸਿਰ ਮੂੰਹ ਮੁਨਵਾ ਦਿਓ ਤਾਂ ਤੇਜ ਘਟ ਜਾਏਗਾ। ਰਾਜੇ ਨੇ ਹੁਕਮ ਦਿਆ, ਮੈਂ ਯੱਗ ਕਰਨਾ ਹਾਂ, ਸਭ ਸਿਰ ਮੁਨਾ ਕੇ ਸ਼ੁੱਧ ਹੋ ਕੇ ਇਸ਼ਨਾਨ ਕਰਕੇ ਆਓ, ਮੇਰੇ ਘਰ ਪ੍ਰਸ਼ਾਦ ਬਰਫੀ ਲੱਡੂ ਪੇੜਾ ਛਕੋ, ਇੱਕ ਮੋਹਰ ਦੱਖਣਾ ਦੇਊਂਗਾ। ਸੁਣਦੇ ਹੀ ਬ੍ਰਾਹਮਣ ਲਾਲਚੀ ਸਿਰ ਮੁਨਾ ਕਰ ਦੇਸ ਦੇਸ ਤੇ ਆਏ, ਕਰ ਕਹਾ ਜੈ ਹੋਵੇ ਰਾਜਾ ਕੀ। ਤਾਂ ਬ੍ਰਾਹਮਣਾਂ ਕੋ ਦੇਖ ਕਰ ਔਰ ਜਾਤਾਂ ਵੀ ਸਿਰ ਮੂੰਹ ਮੁਨਵਾ ਕੇ ਆ ਗਈਆਂ। ਬੜੇ ਭਾਰੀ ਕਿਲੇ ਮੇਂ ਸਭ ਸਿਰ ਮੁੰਨੇ ਆਏ ਗਏ। ਤਬ ਰਾਜੇ ਹੁਕਮ ਦਿੱਤਾ, ਸਭ ਕੋ ਕੈਦ ਕਰ ਦਿੱਤਾ। ਲੋਕਾਂ ਫਿਰ ਪਰਮੇਸ਼ਰ ਅੱਗੇ ਪੁਕਾਰ ਕਰੀ, ਪਰਮੇਸ਼ਰ ਜੀ ਨੇ ਨਾ ਸੁਣੀ। ਕੇਸਾਂ ਤੋਂ ਬਿਨਾਂ ਪ੍ਰੇਤ ਦਾ ਰੂਪ ਹਨ। ਬ੍ਰਾਹਮਣ ਪ੍ਰੇਤ ਸਾਹ ਤਾਈਏ ਆਖਦੇ ਹਨ, ਸਿਰ ਮੁੰਨਣੇ ਸੇ ਪ੍ਰੇਤ ਹੋਤਾ ਹੈ। ਤਾਂ ਕੈਸੀ ਕਥਾ ਕੋ ਸਰਵਣ ਕਰਕੇ ਸੰਗਤ ਬੜੀ ਖੁਸ਼ ਹੋਈ। ਤਾਂ ਸਿੰਘਾਂ ਅਰਜ਼ ਕਰੀ, ਸੱਚੇ ਪਾਤਸ਼ਾਹ, ਜਿਹੜੇ ਅੰਮ੍ਰਿਤ ਛਕ ਕੇ ਮੁਨਾਵਦੇ ਹਨ ਜਾਂ ਕੇਸ ਨੰਗੇ ਰੱਖਦੇ ਹਨ, ਉਹਨਾਂ ਦਾ ਕੀ ਹਾਲ ਹੋਵੇਗਾ? ਬਚਨ ਹੋਇਆ, ਉਹਨਾਂ ਦੀ ਮੱਤ ਮਾਰੀ ਜਾਂਦੀ ਹੈ, ਤੁਰਕਾਂ ਜੈਸੀ ਹੋ ਜਾਂਦੀ ਹੈ। ਕੇਸ ਨੰਗੇ ਰੱਖਣੇ ਦੋਸ਼ ਹੈ। ਦੋ ਪੱਗਾਂ ਰੱਖਣੀਆਂ ਚਾਹੀਏ, ਜੇ ਵੱਡੀ ਲਹਿ ਜਾਵੇ ਤਾਂ ਛੋਟੀ ਰਹੇ, ਨਿੱਕੀ ਪੱਗ ਨਾ ਲਾਹਵਣੀ। ਜਿਹੜੇ ਕੇਸ ਮੁੰਨਦੇ ਹਨ, ਉਹ ਪਿਛਲੇ ਜਨਮ ਭੇਡਾਂ ਦੀ ਜੂਨੀ ਸਨ, ਅਬ ਫੇਰ ਭੇਡਾਂ ਦੀ ਜੂਨ ਪਾਵਣਗੇ। ਖੋਟੇ ਕਰਮ ਦਾ ਫਲ ਹੈ, ਗੁਰੂ ਥੀ ਬੇਮੁਖ ਹਨ। ਤਾਂ ਸਿੱਖਾਂ ਨੇ ਅਰਜ਼ ਕਰੀ, ਜੀ ਸੱਚੇ ਪਾਤਸ਼ਾਹ, ਜਿਹੜੇ ਭੇਡਾਂ ਦੀ ਜੂਨ ਪਏ ਹਨ, ਉਹ ਸਾਨੂੰ ਦਿਖਾਈਏ, ਜੋ ਅੰਮ੍ਰਿਤ ਛਕ ਕੇ ਕੇਸਾਂ ਦੀ ਬੇਅਦਬੀ ਕਰਦੇ ਹਨ। ਬਚਨ ਹੋਇਆ, ਹੇ ਸਿੱਖੋ, ਭੇਡਾਂ ਦਾ ਅੱਯੜ ਲਿਆਓ। ਸਭ ਸਿੱਖ ਭੇਡਾਂ ਲੈ ਆਏ। ਗੁਰੂ ਜੀ ਨੇ ਬਹੁਤ ਮਾੜੀਆਂ ਨਿਕਾਲੀਆਂ, ਉਹਨਾਂ ਕੋ ਅੰਮ੍ਰਿਤ ਛਕਾ ਦਿਆ, ਖੰਡੇ ਸਾਥ ਮੰਤਰ ਪੜ੍ਹ ਕੇ।
ਉਸ ਵੇਲੇ ਭੇਡਾਂ ਬੋਲੀਆਂ ਔਰ ਆਪ ਮੁਖੋਂ ਫਤਿਹ ਗਜਾਈ ਤਾਂ ਪੁੱਛਿਆ, ਤੁਸੀਂ ਐਸੀ ਜਿਊਣ ਕਿਉਂ ਪਾਈ? ਭੇਡਾਂ ਅਰਜ਼ ਕਰੀ, ਅਸਾਂ ਖੰਡੇ ਦਾ ਅੰਮ੍ਰਿਤ ਛਕਿਆ ਸੀ ਅਰ ਸਿੰਘ ਸਜੇ। ਖੋਟਿਆਂ ਦੀ ਸੰਗਤ ਕਰਕੇ ਕੇਸ ਦਾੜ੍ਹੀ ਮੁਨਾ ਦਿੱਤੀ। ਹੁਣ ਧਰਮ ਰਾਏ ਸਾਨੂੰ ਭੇਡਾਂ ਦੀ ਜੂਨੀ ਪਾਇਆ ਹੈ। ਅਸੀਂ ਹੋਰਨਾਂ ਥੇ ਤਾਂ ਬਹੁਤ ਮਾੜੀਆਂ ਹੋ ਗਈਆਂ ਹਾਂ, ਜੋ ਸਾਡਾ ਮਨ ਮੈਲਾ ਖਾਣੇ ਕੋ ਨਹੀਂ ਕਰਦਾ ਹੈ। ਸੱਚੇ ਪਾਤਸ਼ਾਹ, ਹੁਣ ਸਾਨੂੰ ਬਖਸ਼ ਲਓ ਔਰ ਸਿੱਖਾਂ ਦਾ ਜਨਮ ਪਾਈਏ ਅਤੇ ਗੁਰੂ ਕੀ ਟਹਿਲ ਕਮਾਈਏ। ਤੇ ਗੁਰੂ ਸੱਚੇ ਪਾਤਸ਼ਾਹ ਜੀ ਨੇ ਹੁਕਮ ਦਿੱਤਾ, ਹੇ ਸਿੱਖੋ, ਜਪਜੀ ਸਾਹਿਬ ਅਤੇ ਸ੍ਰੀ ਗੁਰੂ ਰਾਮਦਾਸ ਜੀ ਦੀਆਂ ਲਾਵਾਂ ਦਾ ਪਾਠ ਕਰਕੇ ਇਹਨਾਂ ਤੇ ਛੱਟੇ ਮਾਰੋ। ਉਸੇ ਵੇਲੇ ਛੱਟੇ ਮਾਰੇ, ਉਹਨਾਂ ਦੀ ਦੇਹ ਛੁੱਟੀ, ਚਤੁਰਭੁਜ ਰੂਪ ਧਾਰ ਕੇ ਬੈਕੁੰਠ ਕੋ ਗਈਆਂ। ਸਤਿ ਸ਼੍ਰੀ ਅਕਾਲ ਬੁਲਾ ਕੇ ਗੁਰਾਂ ਕੀ ਚਰਨ ਪਏ। ਪੁੰਨ ਸ਼੍ਰੀ ਗੁਰੂ ਜੀ ਨੇ ਆਗਿਆ ਕਰੀ, ਹੇ ਸਿੱਖੋ ਪਿਆਰਿਓ, ਅੰਮ੍ਰਿਤ ਛਕ ਕੇ ਜਿਹੜਾ ਕੇਸਾਂ ਦੀ ਬੇਅਦਬੀ ਕਰੇਗਾ, ਉਹ 100 ਜਨਮ ਭੇਡਾਂ ਕਾ ਪਾਏਗਾ। ਹੇ ਸਿੰਘੋ, ਜਿਉਂਦਾ ਸ਼ੇਰ ਸੀਸ ਅਰ ਮੂਛ ਕਾ ਰੋਮ ਨਹੀਂ ਲਾਹੁਣਾ। ਚੌਪਈ। ਸੰਗਤ ਨੇ ਸੁਣ ਕੇ ਆਗਿਆ ਮਾਣੀ, ਗੁਰ ਮਹਿਮਾ ਮਨ ਮੇ ਜਾਣੀ, ਵਡਭਾਗੀ ਹੈਂ ਹਮ ਸਭ ਲੋਗ, ਦਸਮ ਗੁਰੂ ਮੈਂ ਚਰਨ ਸੰਜੋਗ। ਸੰਗਤ ਨੇ ਪੁੱਛਿਆ, ਹੇ ਗੁਰੂ ਜੀ, ਕਿਰਪਾ ਕਰਕੇ ਕਹੋ, ਤੁਸਾਂ ਅੰਮ੍ਰਿਤ ਕਿਸ ਦੇ ਪਾਸੋਂ ਛਕਿਆ ਸੀ ਅਰ ਆਪਣਾ ਗੁਰੂ ਕੌਣ ਹੈ ਜੀ? ਸਾਥੋਂ ਕੋਈ ਪੁੱਛੇ ਤਾਂ ਅਸੀਂ ਕਿਆ ਦਸੀਏ ਜੀ? ਗੁਰੂ ਜੀ ਨੇ ਹੁਕਮ ਕੀਤਾ, ਹੇ ਸਿੱਖੋ, ਦੋਹਰਾ। ਆਗਿਆ ਭਈ ਅਕਾਲ ਕੀ, ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਹੇ ਸਿੱਖੋ, ਜਪਜੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡਾ ਗੁਰੂ ਹੈ। ਦੋਹਰਾ। ਅਸ ਕਿਰਪਾਨ ਖੰਡੋ ਖੜਗ ਤੁਪਕ ਤਬਰ ਅਰ ਤੀਰ, ਸੈਫ ਸਰੋਹੀ ਸਿਹੱਥੀ ਯਹੀ ਹਮਾਰੇ ਪੀਰ। ਰਾਖੇ ਜੋ ਇਸ ਰਹਿਤ ਕੋ ਉਹ ਮੇਰਾ ਹੈ ਤਾਸ, ਵਡਭਾਗੀ ਬਹੁ ਜਾਣਿਓ ਰਹੇ ਹਮਾਰੇ ਪਾਸ। ਹੇ ਸਿੱਖੋ, ਅਸਾਂ ਤੁਰਕਾਂ ਨਾਲ ਬਹੁਤ ਜੰਗ ਕਰਨਾ ਹੈ। ਖੰਡੇ ਦਾ ਅੰਮ੍ਰਿਤ ਛਕ ਕੇ ਸਿੰਘ ਤੁਰਕਾਂ ਦਾ ਬੀਜ ਨਾਸ ਕਰਨਗੇ। ਵਾਹਿਗੁਰੂ ਨਾਮ ਪਾਪਾਂ ਕੀ ਮੈਲ ਕੋ ਸਾਬੁਨ ਹੈ। ਜਿਉਂ-ਜਿਉਂ ਸਾਫ਼ ਕਰੀਏ, ਤਿਉਂ-ਤਿਉਂ ਮੈਲ ਜਨਮ-ਜਨਮ ਦੇ ਪਾਪਾਂ ਦੀ ਧੋਤੀ ਜਾਏਗੀ। ਫਿਰ ਮੋਧਾ ਕਵਲ ਉਲਟ ਕੇ ਸੂਧਾ ਹੋ ਜਾਏਗਾ। ਹਿਰਦੈ ਆਨੰਦ ਹੋਵੇਗਾ। ਅੰਤਸ਼ਕਰਨ ਦੀ ਛਾਜੈ ਦੂਰ ਹੋਏਗੀ। ਫਿਰ ਅਰਸਾਂ ਕੁਰਸਾਂ ਦੀ ਦ੍ਰਿਸ਼ਟ ਭਾਸੇਗੀ, ਜੈਸੇ ਸੁਪਨੇ ਵਿਖੇ ਪ੍ਰਤੱਖ ਪਦਾਰਥ ਭਾਸਦੇ ਹਨ, ਉਸ ਜਾਗਤ ਮੇ ਨਹੀਂ ਦਿਸਦੇ। ਫਿਰ ਸੁਪਨੇ ਵਾਂਗ ਜਗਤ ਮੇ ਸਭੀ ਕੁਛ ਸਪਸ਼ਟ ਦ੍ਰਿਸ਼ ਆਵੇਗਾ, ਪਰੋਖ ਭਉ ਉੱਠ ਜਾਏਗਾ। ਅੰਤਸ਼ਕਰਨ ਤਤਕਾਲ ਦ੍ਰਿਸ਼ਟ ਭਾਸੇ, ਜੈਸੇ ਸੂਰਜ ਦਾ ਚਮਤਕਾਰ ਜਲ ਵਿੱਚ ਪੈ ਕੇ ਅੱਗ ਭਾਸਦੀ ਹੈ। ਖੰਡੇ ਦਾ ਅੰਮ੍ਰਿਤ ਛਕ ਕੇ ਵਾਹਿਗੁਰੂ ਜਾਪ ਕਰੇ, ਪਾਪਾਂ ਕੋ ਜਲਾਵੈ, ਜੈਸੇ ਅਗਨ ਘਾਸ ਸੋ ਜਲਾਂਦਾ ਹੈ। ਜਿਚਰ ਤਾਈਂ ਖੰਡੇ ਦਾ ਅੰਮ੍ਰਿਤ ਨਹੀਂ ਛਕੇਗਾ, ਤਦ ਤਾਈਂ ਅਨੇਕਾਂ ਜੂਨਾਂ ਵਿਖੇ ਭਰਮੇਗਾ, ਜਿਸ ਪਰ ਪਰਮੇਸ਼ਰ ਦੀ ਬੜੀ ਕਿਰਪਾ ਹੈ। ਘੋੜੇ ਦੀ ਅਸਵਾਰੀ ਅਰ ਦੁੱਧ ਛਕਣੇ ਕੋ, ਵਿੱਦਿਆ ਪੜ੍ਹਨੇ ਕੋ, ਦੇਹ ਅਰੋਗ ਹਰਖ ਨਾ ਸੋਗ। ਦੋਹਰਾ। ਸ਼੍ਰੀ ਗੁਰੂ ਸਾਹਿਬ ਮਹਿਲ ਮੇ ਗਏ ਸੋ ਆਪ ਪਧਾਰ, ਸਿੰਘ ਲਿਖਾਰੀ ਪ੍ਰੇਮ ਸੇ ਸਾਖੀ ਲਿਖੀ ਸੁਧਾਰ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਸਾਡੀ ਅੱਜ ਦੀ ਸਾਖੀ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਹੀ ਸਾਡੇ ਚੈਨਲ ਜੀਵਨ ਸਾਖੀ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।